ਬੀਤੀ 9 ਸਤੰਬਰ ਨੂੰ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦੀਪਨਗਰ 'ਚ ਵਾਪਰੇ ਹੈਵਾਨੀਅਤ ਭਰੇ ਹਾਦਸੇ ਤੋਂ ਬਾਅਦ ਹਰ ਇੱਕ ਪੰਜਾਬੀ 'ਚ, ਇਨਸਾਨੀਅਤ ਪਸੰਦ ਵਿਅਕਤੀ 'ਚ ਕਾਫੀ ਜ਼ਿਆਦਾ ਰੋਸ ਹੈ ਪ੍ਰਵਾਸੀਆਂ ਪ੍ਰਤੀ ਪਾਇਆ ਜਾ ਰਿਹਾ ਹੈ ਤੇ ਲਗਾਤਾਰ 2 ਦਿਨ ਤੋਂ ਮਾਹੌਲ ਹੈ ਜਿਹੜਾ ਕਾਫੀ ਜ਼ਿਆਦਾ ਨਾਜ਼ੁਕ ਸਥਿਤੀ ਹੈ ਹੁਸ਼ਿਆਰਪੁਰ ਦੇ ਵਿੱਚ ਬਣੀ ਹੋਈ ਹੈ। ਤਾਂ ਅੱਜ ਵੀ ਵੱਖ-ਵੱਖ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਨੇ, SSP hoshiarpur Sandeep Kumar Malik ਅਤੇ ਡਿਪਟੀ ਕਮਿਸ਼ਨਰ hoshiarpur ਮੈਡਮ ਆਸ਼ਿਕਾ ਜੈਨ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਤੇ ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਨੇ ਕਿ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਪ੍ਰਵਾਸੀਆਂ ਦੇ ਖਿਲਾਫ ਜਿਹੜੇ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਜਿਹੜੇ ਇੱਥੇ ਰਹਿ ਰਹੇ ਨੇ ਜਾਂ ਪਿੱਛੋਂ ਜਿੱਥੋਂ ਜਿਹੜਾ ਉਹਨਾਂ ਦਾ ਪਿਛੋਕੜ ਆ, ਉਹਨਾਂ ਦੀ ਜਿਹੜੀ ਉਹ ਵੈਰੀਫਿਕੇਸ਼ਨ ਉਹ ਕੀਤੀ ਜਾਵੇ। ਤਾਂ ਰਣਜੀਤ ਰਾਣਾ ਮੌਜੂਦ ਨੇ ਮੇਰੇ ਨਾਲ, ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ, ਅੱਜ ਆਏ ਹੋ ਵੱਡੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਵੀ, ਚਲੋ ਹਲੇ ਘੱਟ ਮਾਤਰਾ ਗਿਣਤੀ ਦੇ ਵਿੱਚ ਮੌਜੂਦ ਹੋ, ਬਾਹਰ ਕਹਿੰਦੇ ਹੋਰ ਨੌਜਵਾਨਾਂ ਦੀ ਗਿਣਤੀ ਖੜੀ ਹੈ, ਕੀ ਕੁਝ ਮੰਗਾਂ ਲੈ ਕੇ ਆਏ ਹੋ ਅੱਜ?
ਜੀ, ਅਸੀਂ ਹੁਣੇ ਹੁਣੇ ਡੀਸੀ ਮੈਮ ਤੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ। ਉਹਦੇ ਵਿੱਚ ਅਸੀਂ ਕੁਝ ਚੀਜ਼ਾਂ ਲਿਖ ਕੇ ਦਿੱਤੀਆਂ ਆ ਵੀ ਜਿੰਨੇ ਵੀ ਪ੍ਰਵਾਸੀ ਆ ਰਹੇ ਆ, ਇਹਨਾਂ ਦੇ ਸਾਰਿਆਂ ਦੇ ਆਇਡੈਂਟੀ ਪ੍ਰੂਫ ਚੈੱਕ ਕੀਤੇ ਜਾਣ, ਇਹਨਾਂ ਦੇ ਕ੍ਰਿਮੀਨਲ ਰਿਕਾਰਡ ਚੈੱਕ ਕੀਤੇ ਜਾਣ। ਇਹਦੇ ਸੰਬੰਧ ਦੇ ਵਿੱਚ ਕਾਫੀ ਚੀਜ਼ਾਂ ਆ ਜਿਹੜੀਆਂ ਅਸੀਂ ਉਹ ਮੰਗ ਪੱਤਰ ਦੇ ਵਿੱਚ ਲਿਖੀਆਂ ਆ, ਉਹ ਤੁਹਾਨੂੰ ਅਸੀਂ ਦੇ ਦਿੰਨੇ ਆ। 10 ਦਿਨ ਦੇ ਵਿੱਚ ਵਿੱਚ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਸ ਕੇਸ ਨੂੰ ਫਾਸਟ ਟਰੈਕ ਦੇ ਵਿੱਚ ਲਾ ਕੇ 2 ਮਹੀਨੇ ਦੇ ਵਿੱਚ ਵਿੱਚ ਇਸ ਬੰਦੇ ਨੂੰ ਸਜ਼ਾ ਦਵਾ ਕੇ ਇੱਕ ਰਿਕਾਰਡ ਕਾਇਮ ਕੀਤਾ ਜਾਵੇ ਹਿੰਦੁਸਤਾਨ ਦੇ ਵਿੱਚ ਵੀ ਇਸ ਤੋਂ ਬਾਅਦ ਜਿਹੜੀ ਕੋਈ ਇਦਾਂ ਦੀ ਘਿਨਾਉਣੀ ਹਰਕਤ ਕਰੇਗਾ ਤੇ ਉਹਦਾ ਅੰਜਾਮ ਕੀ ਭੁਗਤਣਾ ਪਵੇਗਾ।
ਰਾਣਾ ਜੀ, ਮੈਂ ਕੱਲ ਪਿੰਡ ਭਾਣੋਕੀ ਵੀ ਗਿਆ ਸੀ ਜਦੋਂ ਬੱਚੇ ਦਾ ਅੰਤਿਮ ਸੰਸਕਾਰ ਕੀਤਾ ਗਿਆ, ਤਾਂ ਉੱਥੇ ਵੀ ਪਿੰਡ ਵਾਸੀਆਂ ਨੇ ਇਹੀ ਗੱਲ ਸਾਨੂੰ ਕਹੀ ਆ, ਕਹਿੰਦੇ ਯਾਰ ਮਹੱਲੇ ਵਾਲੇ, ਸ਼ਹਿਰ ਵਾਲੇ ਹੁਣ ਨਾਲ ਖੜੇ ਹੋਵੋ, ਲੋੜ ਪਈ ਤਾਂ ਕਹਿੰਦੇ ਅਸੀਂ ਵੀ ਇੱਥੋਂ ਆ ਜਾਵਾਂਗੇ, ਪਰ ਹੁਣ ਜਿਹੜੀ ਤਲਖ ਵਾ ਇਹ ਕਹਿੰਦੇ ਹੁਣ ਬੁਝਣ ਨਾ ਦਿਓ ਇਹ ਵਾਲੀ ਅੱਗ ਜਿਹੜੀ ਹੁਣ ਮਨਾਂ ਦੇ ਵਿੱਚ ਪੈਦਾ ਹੋਈ ਹੈ ਪ੍ਰਵਾਸੀਆਂ ਪ੍ਰਤੀ।
ਭਾਜੀ, ਮੈਂ ਸ਼ੁਰੂ ਤੋਂ ਜਿਸ ਚੀਜ਼ ਦੇ ਪਿੱਛੇ ਅਸੀਂ ਹੱਥ ਧੋ ਕੇ ਪਏ ਆ ਨਾ, ਤੇ ਉਹ ਪੈ ਗਏ ਆ, ਅਸੀਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ ਆ। ਇਹ ਜਿਹੜੀ ਐਜੀਟੇਸ਼ਨ ਆ, ਅਸੀਂ ਆਪਣੇ ਪਹਿਲਾਂ ਮਹੱਲਾ ਦੀਪਨਗਰ ਤੋਂ ਸ਼ੁਰੂ ਕਰਾਂਗੇ। ਇੱਕ ਦੋ ਦਿਨ ਦੇ ਵਿੱਚ ਇਹ ਸ਼ੁਰੂ ਕਰ ਦੇਣੀ ਆ। ਅਸੀਂ ਅੱਜ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦਿੱਤਾ ਆ, ਉਸ ਤੋਂ ਬਾਅਦ ਦੇ ਵਿੱਚ ਅਸੀਂ ਬਾਕੀ ਮਹੱਲਿਆਂ ਨੂੰ ਹੋਵਾਂਗੇ। ਅਸੀਂ ਇਹ ਰਿਕਾਰਡ ਕਾਇਮ ਕਰਾਂਗੇ ਇੱਕ ਹਿਸਟਰੀ ਦੇ ਵਿੱਚ ਪਤਾ ਲੱਗੂਗਾ। ਲੋਕੀ ਲਿਖ ਲਿਖ ਪਾ ਰਹੇ ਨਾ ਵੀ ਆਪ ਭਈਏ ਕੱਢੋ, ਅਸੀਂ ਕੱਢ ਕੇ ਦਿਖਾਵਾਂਗੇ। ਇਹ ਜਲਦੀ ਜਿਨ੍ਹਾਂ ਨੇ ਪੰਜਾਬੀਆਂ ਨੇ ਹਜ਼ਾਰ ਹਜ਼ਾਰ ਰੁਪਏ ਦੇ ਲਾਲਚ ਦੇ ਵਿੱਚ ਨਾ ਇਹ ਕਮਰੇ ਦਿੱਤੇ ਆ, ਉਹ ਖਾਲੀ ਕਰਾਏ ਜਾਣਗੇ ਜਲਦ ਤੋਂ ਜਲਦ।
ਪਰ ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਦੇ ਸਹਿਯੋਗ ਤੋਂ ਬਿਨਾਂ ਇਹ ਕੰਮ ਨੇਪਰੇ ਚੜ੍ਹ ਸਕਦਾ? ਕਿਉਂਕਿ ਅੱਜ ਪ੍ਰਸ਼ਾਸਨ ਨੂੰ ਵਿਸ਼ੇਸ਼ ਤੌਰ ਤੇ ਤੁਸੀਂ ਅਪੀਲ ਕਰਨ ਪਹੁੰਚੇ ਹੋ, ਮੁਲਾਕਾਤ ਵੀ ਕਰਕੇ ਆਏ ਹੋ, ਕੀ ਕੁਝ ਭਰੋਸਾ ਦਿੱਤਾ ਜੀ ਉਹਨਾਂ ਨੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਸਾਡੀ ਪੂਰੀ ਹਮਾਇਤ ਕੀਤੀ ਜਾਊਗੀ, ਸਾਡੀ ਮਦਦ ਕੀਤੀ ਜਾਊਗੀ ਇਸ ਟੌਪਿਕ ਦੇ ਉੱਤੇ। ਹਾਂ, ਰਾਜਨੀਤੀ ਲੀਡਰਾਂ ਤੋਂ ਸਾਨੂੰ ਕੋਈ ਆਸ ਨਹੀਂ ਆ।
ਉਹ ਤਾਂ ਪਹਿਲੇ ਹੀ ਮੂੰਹ ਫੁੱਟੇ ਉਹਨਾਂ ਦੇ ਬੰਦ ਹੈ ਜੀ ਖੜੇ, ਉਹ ਤਾਂ ਆਪਾਂ ਦੇਖੇ 2 ਦਿਨ ਹੋ ਗਏ ਕਿਸੇ ਨੇ ਕੋਈ ਦੁੱਖ ਦਾ ਪ੍ਰਗਟਾਵਾ ਵੀ ਨਹੀਂ ਕੀਤਾ। ਜਦੋਂ ਕਿਤੇ ਵੋਟਾਂ ਲੈਣੀਆਂ ਹੋਵੇ ਤਾਂ ਇਹੀ ਇਹੀ ਭਈਆਂ ਦਾ, ਪ੍ਰਵਾਸੀਆਂ ਦਾ 2-2 ਹਜ਼ਾਰ ਦਾ ਇਕੱਠ ਕਰਦੇ ਨੇ ਜੀ।
ਦੇਖੋ ਜੀ, ਨਾ ਮਿਨਿਸਟਰ ਐਮਐਲਏ ਸਾਹਿਬ ਮੌਕੇ ਤੇ ਆਏ ਸੀ, ਨਾ ਐਮਪੀ, ਨਾ ਨਾਲ ਲੱਗਦੇ ਕਿਸੇ ਇਲਾਕੇ ਦਾ ਐਮਐਲਏ।
ਜਦ ਕਿ ਐਡੀ ਦੁਖਦਾਈ ਘਟਨਾ ਆ, ਫੇਸਬੁੱਕ, ਇੰਸਟਾਗ੍ਰਾਮ ਪੂਰੇ punjab ਦੇ ਜਿਹੜੇ ਬਲੌਗਰ ਆ ਜਾਂ ਕੁਝ ਵੀ ਆ, ਉਹਨਾਂ ਨਾਲ ਭਰੇ ਪਏ ਆ ਇਸ ਟੌਪਿਕ ਦੇ ਉੱਤੇ, ਪਰ ਇਹਨਾਂ ਵੱਲੋਂ ਕੋਈ ਵੀ ਮੂੰਹ ਦੇ ਵਿੱਚੋਂ ਇੱਕ ਲਫ਼ਜ਼ ਵੀ ਨਹੀਂ ਬੋਲਿਆ ਗਿਆ ਬਈਆਂ ਦੇ ਖਿਲਾਫ।
ਨਹੀਂ, ਇਕੱਲੇ ਆਪਾਂ ਝਾੜੂ ਵਾਲੇ ਦੀ ਗੱਲ ਕਾਹਨੂੰ ਕਰਨੀ, ਚਾਹੇ ਆਪਾਂ ਭਾਜਪਾ ਵਾਲਿਆਂ ਦੀ ਕਰ ਲਈਏ, ਕਾਂਗਰਸ ਦੀ, ਸਾਰੇ ਜੀ ਸਾਰੇ ਬੇਸ਼ਰਮ ਨੇ ਪੂਰੇ।
ਨਹੀਂ, ਸਾਰੇ ਲੀਡਰਾਂ ਦੀ ਗੱਲ ਕਰਦਾ ਮੈਂ। ਮੈਂ ਕਹਿੰਦਾ ਜੀ ਚਲੋ ਇਹਨਾਂ ਦਾ ਤਾਂ ਝਾੜੂ ਵਾਲਿਆਂ ਦਾ ਇੱਕ ਲੀਡਰ ਆ ਕੇ ਵੀ ਚਲ ਗਿਆ, ਦੋ ਲੀਡਰ, ਬਾਕੀਆਂ ਦਾ ਤਾਂ ਕਿਸੇ ਦੇ ਮੂੰਹ ਚੋਂ ਜ਼ੁਬਾਨ ਵੀ ਨਹੀਂ ਨਿਕਲੀ ਹਲੇ ਤੱਕ। ਕੀ ਕਾਂਗਰਸ, ਕੀ ਬੀਜੇਪੀ, ਕੀ ਅਕਾਲੀ ਦਲ, ਕੀ ਜਿਹੜੇ ਨਿਰਦਲੀय ਲੜਦੇ ਆ ਇਲੈਕਸ਼ਨ, ਕੀ ਗੱਲ ਭਈਏ ਸਾਰੇ ਕੁਝ ਹੋ ਗਏ ਇਹਨਾਂ ਲਈ, ਪੰਜਾਬੀ ਮਰ ਗਏ ਆ। ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ। ਮੈਂ ਰੋਜ਼ ਪਿੱਟਦਾ ਪਿਆ ਫੇਸਬੁੱਕ, ਇੰਸਟਾਗ੍ਰਾਮ ਤੇ। ਕੋਈ ਲੀਡਰ, ਮੈਂ ਕਹਿੰਦਾ ਇਹ ਛੱਡੋ ਤੁਸੀਂ, ਜਿਹੜੇ ਛੋਟੇ ਲੀਡਰ ਆ ਉਹਨਾਂ ਚੋਂ ਕੋਈ ਨਹੀਂ ਬੋਲਿਆ। ਇੱਕ ਡਾਕਟਰ ਰਮਨ ਕੇਈ ਤੇ ਇੱਕ ਮੇਰੇ ਨਾਲ ਹੁਣੇ ਹੁਣੇ ਕਵੀ ਜੀ ਆਏ ਆ, ਬਾਕੀ ਕੋਈ ਵੀ ਪੋਲੀਟੀਕਲ ਲੀਡਰ ਜਿਹੜਾ ਆ ਇਸ ਟੌਪਿਕ ਤੇ ਨਹੀਂ ਬੋਲਿਆ। ਇਹ ਵੀ ਮੇਰੇ ਨਾਲ ਭਰਾ ਤੌਰ ਤੇ, ਕਿਉਂਕਿ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਦੇ ਆ, ਜਿਹੜੀਆਂ ਗਰਾਊਂਡਾਂ 'ਚ ਅਸੀਂ ਖਿਲਾਉਂਦੇ ਆ ਉੱਥੇ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਨਾਲ ਚੱਲਦੇ ਆ। ਇਹ ਤਾਂ ਮੇਰੇ ਨਾਲ ਖੜੇ ਹੋਏ ਆ ਭਾਜੀ, ਬਾਕੀ ਕਿਸੇ ਤੋਂ ਸਾਨੂੰ ਕੋਈ ਆਸ ਨਹੀਂ ਦੀਦੀ ਪਈ। 4 ਦਿਨਾਂ 'ਚ ਨਹੀਂ ਦਿਸੀ ਤੇ ਬਾਅਦ ਦੇ ਵਿੱਚ ਕੀ ਹੋਊਗਾ?
ਘਈ ਸਾਹਿਬ, ਹੁਣ ਕੀ ਲੱਗਦਾ ਇਹ ਲੀਡਰਾਂ ਨੂੰ ਜਿਹੜੇ ਉਹ ਪੰਜਾਬੀ ਨਾਲੋਂ ਵੱਧ ਪਿਆਰੇ ਉਹ ਪ੍ਰਵਾਸੀ ਹੋ ਗਏ ਜੀ? ਫਿਰ ਇੱਦਾਂ ਜਿਸ ਹਿਸਾਬ ਨਾਲ ਲੀਡਰ ਚੱਲ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕਬਜ਼ਾ punjab ਤੇ ਪ੍ਰਵਾਸੀਆਂ ਦਾ ਹੋ ਜਾਏਗਾ ਜੀ ਫਿਰ ਤਾਂ।
ਇਹ ਤਾਂ ਦੇਖੋ, ਹੁਣ ਪੋਲੀਟੀਕਲ ਬੰਦਿਆਂ ਨੇ ਆਪਣੀ ਲਾਈਨ ਤੈਅ ਕਰਨੀ ਆ ਕਿ ਉਹ ਕਿਸੇ ਇੱਕ ਵਰਗ ਦੇ ਨਹੀਂਗੇ। ਉਹ ਜਦੋਂ ਬੰਦਾ ਪੋਲੀਟੀਕਲੀ ਹੋ ਜਾਂਦਾ ਫਿਰ ਸਮੂਹ ਸਮਾਜ ਦਾ ਹੁੰਦਾ। ਸਮਾਜ 'ਚ, ਸਾਰੇ ਸਮਾਜ 'ਚ ਜੇ ਕੋਈ ਅਰਾਜਕਤਾ ਫੈਲਾਉਂਦਾ ਤਾਂ ਉਹਦੇ ਖਿਲਾਫ ਇਕਜੁੱਟ ਹੋ ਕੇ, ਜੇ ਅੱਜ ਇੱਕ ਅਰਾਜਕ ਆ ਉਹਦੇ ਨਾਲ ਹਜ਼ਾਰ ਜਿਹੜਾ ਸਹੀ ਬੰਦਾ ਉਹ ਸਫਰ ਕਰਦਾ, ਤੇ ਜੇ ਉਹਨੇ ਇੱਕ ਦੀ ਕਰਨੀ ਆ, ਹਜ਼ਾਰ ਨੂੰ ਇਗਨੋਰ ਕਰਨਾ, ਹਜ਼ਾਰ ਉਹਨੂੰ ਜਵਾਬ ਦੇਗਾ ਮੌਕਾ ਆਉਣ 'ਤੇ। ਪਬਲਿਕ ਦੇਖ ਰਹੀ ਆ, ਲੋਕੀ ਦੇਖ ਰਹੇ ਨੇ, ਦੁਨੀਆ ਦੇਖ ਰਹੀ ਆ ਕਿ ਇਹਨਾਂ ਦੇ ਕਰਮ ਵੀ ਦੇਖ ਰਹੀ ਆ, ਇਹਨਾਂ ਦੇ ਧਰਮ ਵੀ ਦੇਖ ਰਹੀ ਆ, ਇਹਨਾਂ ਦੀ ਹਰ ਚੀਜ਼ ਨੂੰ ਫੋਲੋ ਕਰ ਰਹੇ ਆ।
ਕਿਉਂਕਿ ਅੱਜ ਸੇਕ ਇਹ ਕਿਸੇ ਹੋਰ ਘਰ ਦੇ ਵਿੱਚ ਪਹੁੰਚਿਆ, ਸਾਡੇ ਆਮ ਲੋਕਾਂ ਦੇ ਘਰਾਂ ਤੱਕ ਪਹੁੰਚਿਆ, ਕੱਲ੍ਹ ਇਹ ਲੀਡਰਾਂ ਦੇ ਘਰਾਂ ਤੱਕ ਵੀ ਸੇਕ ਪਹੁੰਚਣ ਨੂੰ ਟਾਈਮ ਨਹੀਂ ਲੱਗਣਾ। ਸਿਕਿਉਰਟੀਆਂ ਹਰ ਵਕਤ ਨਾਲ ਨਹੀਂ ਰਹਿਣੀਆਂ, ਜਿਹੜੀਆਂ ਚੌਧਰਗਿਰੀ ਹਰ ਵਕਤ ਨਾਲ ਨਹੀਂ ਰਹਿਣੀ। ਇਹ ਘਈ ਸਾਹਿਬ ਹੈ।
chetan ਜੀ, ਮੈਂ ਕੱਲ੍ਹ ਵੀ ਕਿਹਾ ਸੀ, ਨਾ ਕਿਸੇ ਅਮੀਰ ਦਾ ਬੱਚਾ ਅੱਜ ਸੇਫ ਆ, ਨਾ ਗਰੀਬ ਦਾ ਸੇਫ ਆ, ਨਾ ਕਿਸੇ ਲੀਡਰ ਦਾ ਸੇਫ ਆ, ਨਾ ਕਿਸੇ ਆਮ ਪਬਲਿਕ ਦਾ ਸੇਫ ਆ। ਅੱਜ ਹੁਸ਼ਿਆਰਪੁਰ ਵਿੱਚ ਕੋਈ ਵੀ ਕਿਸੇ ਦਾ ਬੱਚਾ ਸੇਫ ਨਹੀਂਗਾ। ਬੱਚੇ ਨੂੰ ਤੁਸੀਂ ਕਿੰਨਾ ਚਿਰ ਅੰਦਰ ਓੜ ਲਓਗੇ? ਮੇਰੀ ਗੱਲ ਸੁਣੋ, ਤੁਸੀਂ ਕੰਮ ਵੀ ਕਰਨੇ ਆ, ਕਾਰ ਵੀ ਕਰਨੇ ਆ, ਲੇਡੀਜ਼ ਨੇ ਆਪਣੇ ਘਰ ਦਾ ਵੀ ਦੇਖਣਾ ਆ, ਬੱਚੇ ਨੇ ਸਕੂਲ ਵੀ ਜਾਣਾ, ਸਕੂਲੋਂ ਆਉਣਾ ਵੀ ਆ, ਉਹ ਤੋਂ ਬਾਅਦ 10 ਮਿੰਟ ਜੇ ਉਹਨੇ ਕੋਈ ਬਾਹਰ ਵੀ ਨਿਕਲਣਾ, ਕਿੰਨਾ ਚਿਰ ਆਪਾਂ। ਲੇਕਿਨ ਜੇ ਜਦ ਤੱਕ ਸਮਾਜ 'ਚ ਇੱਦਾਂ ਦੇ ਗਲਤ ਅਨਸਰ, ਅਰਾਜਕ ਅਨਸਰ ਬੈਠੇ ਆ, ਉਹਨਾਂ ਦੀ ਨਹੀਂ ਸ਼ਨਾਖਤ ਹੁੰਦੀ, ਉਹਨਾਂ ਦੇ ਖਿਲਾਫ ਨਹੀਂ ਮੁਹਿੰਮ ਚਲਾਈ ਜਾਂਦੀ, ਤਾਂ ਸਾਰਾ ਸਮਾਜ ਲਈ ਇਹ ਖਤਰੇ ਦੀ ਘੰਟੀ ਆ।
ਹੁਣ mang pattar ਦੇ ਵਿੱਚ ਇੱਕ ਗੱਲ ਬਹੁਤ ਹਾਈਲਾਈਟ ਕਰਕੇ ਲਿਖੀ ਗਈ ਆ ਕਿ 10 ਦਿਨਾਂ ਦੇ ਅੰਦਰ ਅੰਦਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਚੇਤਾਵਨੀ ਦਿੱਤੀ ਹੋ ਜੀ ਪ੍ਰਸ਼ਾਸਨ ਨੂੰ, ਤਾਂ ਫਿਰ ਜਥੇਬੰਦੀਆਂ ਜਿਹੜੀਆਂ ਇੱਕ ਵੱਡਾ ਸੰਘਰਸ਼ ਉਲੀਕਣਗੀਆਂ, ਸਾਰੀ ਜ਼ਿੰਮੇਵਾਰੀ ਜਿਹੜੀ ਉਹ ਪ੍ਰਸ਼ਾਸਨ ਦੀ ਹੋਵੇਗੀ ਜੀ। ਫਿਰ
chetan ਜੀ, ਅਸੀਂ ਵਿਦਇਨ ਸ਼ਾਰਟ ਟਾਈਮ 2-3 ਦਿਨ ਦੇ ਵਿੱਚ ਇਹ ਇੱਕ ਸੰਘਰਸ਼ ਕਮੇਟੀ ਬਣਾ ਰਹੇ ਹਾਂ। ਸਾਰੇ ਪਾਰਟੀਆਂ ਦੀ ਮੀਟਿੰਗ ਬੁਲਾ ਕੇ ਸੰਘਰਸ਼ ਕਮੇਟੀ ਬੁਲਾ ਰਹੇ ਹਾਂ। ਅਗਲਾ ਜਿਹੜਾ ਐਜੀਟੇਸ਼ਨ ਆ, ਉਹਨੂੰ ਪੂਰੀ ਪਲੈਨਿੰਗ ਦੇ ਨਾਲ ਉਹ ਸੰਘਰਸ਼ ਕਮੇਟੀ ਚਲਾਏਗੀ ਔਰ ਉਹ ਸੰਘਰਸ਼ ਕਮੇਟੀ ਦੇਖੇਗੀ ਕਿ ਕੀ ਕਰਨਾ। ਉਹ ਪ੍ਰਸ਼ਾਸਨ ਨਾਲ ਤਾਲਮੇਲ ਵੀ ਰੱਖੇਗੀ, ਪਬਲਿਕ ਨਾਲ ਵੀ ਤਾਲਮੇਲ ਰੱਖੇਗੀ, ਪਬਲਿਕ ਦੀ ਪ੍ਰੋਬਲਮ ਨੂੰ ਵੀ ਅਟੈਂਡ ਕਰੇਗੀ। ਉਹ ਸੰਘਰਸ਼ ਕਮੇਟੀ ਇੱਥੇ ਤੱਕ ਲਿਜਾਏਗੀ ਇਸ ਐਜੀਟੇਸ਼ਨ ਨੂੰ ਜਦ ਤੱਕ ਇਹਦੀ ਸਫਾਈ ਨਹੀਂ ਹੋ ਜਾਂਦੀ ਸ਼ਹਿਰ।
ਆਖਰੀ ਸਵਾਲ ਹੈ ਜੀ, ਮੈਨੂੰ ਹੁਣ ਜਾਣਕਾਰੀ ਮਿਲੀ ਹੈ ਕਿ ਅੱਜ ਜਾਂ ਕੱਲ੍ਹ ਦੇ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਵੀ ਇਕੱਤਰ ਹੋ ਰਹੀਆਂ ਨੇ ਇਸ ਵਿਸ਼ੇ ਤੋਂ, ਉਹਨਾਂ ਵੱਲੋਂ ਵੀ ਇੱਕ ਹੰਗਾਮੀ ਮੀਟਿੰਗ ਕੀਤੀ ਜਾ ਰਹੀ ਹੈ। ਆਪਸ ਦੇ ਵਿੱਚ ਤਾਲਮੇਲ ਕਾਇਮ ਕਰਕੇ ਜੇ ਇੱਕ, ਕਿਉਂਕਿ ਏਕਤਾ 'ਚ ਬਲ ਹੈ, ਇੱਕ ਤੇ ਇੱਕ ਦੋ ਵੀ ਹੈ ਤੇ ਇੱਕ ਤੇ ਇੱਕ 11 ਵੀ ਹੈ, ਆਪਸ ਦੇ ਵਿੱਚ ਤਾਲਮੇਲ ਕਰਕੇ ਚੱਲਿਆ ਜਾਵੇ ਤਾਂ ਜ਼ਿਆਦਾ ਵਧੀਆ ਰਹੇਗਾ ਮੈਨੂੰ ਲੱਗਦਾ ਜੀ।
ਦੇਖੋ, ਇਹ ਹਿੰਦੂ ਸਿੱਖ ਦਾ ਕੋਈ ਮਸਲਾ ਨਹੀਂ ਆ, ਇਹ ਪਬਲਿਕ ਦਾ ਮਸਲਾ, ਆਮ ਜਨਤਾ ਦਾ ਮਸਲਾ ਹੈ।
ਬਿਲਕੁਲ, ਮੈਂ ਤਾਂ ਹੀ ਕਿਹਾ ਜੀ।
ਅੱਜ ਅਸੀਂ ਸਾਰਿਆਂ ਨੂੰ ਆਹਵਾਨ ਕੀਤਾ ਸੀ, ਕੱਲ੍ਹ ਹਰ ਚੀਜ਼ ਓਪਨ ਸੀ, ਕੱਲ੍ਹ ਸਾਰੇ ਆ ਸਕਦੇ ਸੀ, ਪਰਸੋਂ ਆ ਸਕਦੇ ਸੀ, ਅੱਜ ਆ ਸਕਦੇ ਸੀ। ਜੇ ਇਹਦੇ ਬਾਵਜੂਦ ਵੀ ਕੋਈ ਪੋਲੀਟੀਕਲ ਮੋਟਿਵ ਲੈ ਕੇ ਇਸ ਚੀਜ਼ ਨੂੰ ਚੱਲਦਾ ਆ, ਦੇਖੋ ਸਾਡਾ ਤਾਂ ਸੰਘਰਸ਼ ਆ, ਮੇਰੀ ਗੱਲ ਸੁਣੋ, ਅਸੀਂ ਤਾਂ ਸੰਘਰਸ਼ਸ਼ੀਲ ਲੋਕ ਆ, ਮੇਰੀ ਗੱਲ ਸੁਣੋ, ਜ਼ਮੀਨ ਨਾਲ ਜੁੜੇ ਆ, ਪਬਲਿਕ 'ਚ ਰਹੀਦਾ, ਸਾਡੇ ਲਈ ਪਬਲਿਕ ਇਕੱਠੀ ਕਰਨੀ ਕੋਈ ਔਖੀ ਗੱਲ ਨਹੀਂ। ਦਿਨ ਰਾਤ ਅਸੀਂ 24 ਘੰਟੇ, ਰਾਤ ਨੂੰ ਵੀ ਕਦੀ ਫੋਨ ਬੰਦ ਨਹੀਂ ਕੀਤਾ ਪਬਲਿਕ ਦੀ ਖਾਤਰ। ਸਾਡੇ ਲਈ ਪਬਲਿਕ, ਅਸੀਂ ਰਾਜਨੀਤੀ ਨਹੀਂ ਕਰਦੇ ਔਰ ਮੇਰੀ ਸਾਰਿਆਂ ਨੂੰ ਬੇਨਤੀ ਵੀ ਆ ਵੀ ਇਸ ਚੱਕਰ 'ਚ ਰਾਜਨੀਤੀ ਨਾ ਕਰੋ। ਇੱਕ ਮੰਚ ਤੇ ਜਿੱਦਣ ਹੁਣ ਅਸੀਂ ਇੱਕ ਕਮੇਟੀ ਬਣਾਵਾਂਗੇ, ਉਹ 'ਚ ਅਸੀਂ ਸਾਰੀ ਆਰਗੇਨਾਈਜੇਸ਼ਨ ਦੇ ਨੁਮਾਇੰਦਿਆਂ ਨੂੰ ਬੁਲਾਵਾਂਗੇ, ਬੁਲਾ ਕੇ ਉਹਨਾਂ ਨੂੰ ਉਸ ਕਮੇਟੀ ਦਾ ਹਿੱਸਾ ਬਣਾਵਾਂਗੇ ਔਰ ਦੱਸਾਂਗੇ ਵੀ ਸਾਰੀ ਸੰਘਰਸ਼ ਕਮੇਟੀ ਇਹ ਰਲ ਕੇ ਬਹਿ ਕੇ ਪਲਾਨ ਕਰਕੇ ਇਹਨੂੰ ਸੰਘਰਸ਼ ਨੂੰ ਅੱਗੇ ਚਲਾਏਗੀ। ਸਾਰਾ ਸ਼ਹਿਰ ਖਿੱਲਰ ਕੇ ਨਹੀਂ, ਇਕੱਠੇ ਹੋ ਕੇ ਚੱਲੇਗਾ ਇਸ ਸੰਘਰਸ਼।
ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਸੋ ਇਹ ਸਾਨੂੰ ਆਗੂ ਜਿਹੜੇ ਅੱਜ ਪਹੁੰਚੇ ਹੋਏ ਨੇ, ਇਹ ਡਿਪਟੀ ਕਮਿਸ਼ਨਰ ਤੇ SSP hoshiarpur Sandeep Kumar Malik ਦੇ ਨਾਲ ਮੁਲਾਕਾਤ ਕੀਤੀ ਗਈ ਹੈ।
ਭਾਈ, ਜਿਨ੍ਹਾਂ ਜਿਨ੍ਹਾਂ ਦੇ ਸਾਈਨ ਰਹਿੰਦੇ ਯਾਰ, ਸਾਈਨ ਕਰਾ ਦਿਓ।
ਇਹਨਾਂ ਵੱਲੋਂ mang pattar ਦਿੱਤੇ ਗਏ ਆ ਤੇ ਸਿੱਧੇ ਤੌਰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਆਉਣ ਵਾਲੇ 10 ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਕਦਮ ਹੈ ਜਿਹੜਾ ਉਹ ਨਾ ਚੱਕਿਆ ਤਾਂ ਇਹਨਾਂ ਵੱਲੋਂ ਇੱਕ ਵੱਡਾ ਸੰਘਰਸ਼ ਹੈ ਜਿਹੜਾ ਉਹ ਉਲੀਕਿਆ ਜਾਵੇਗਾ। ਕੈਮਰਾ ਪਰਸਨ ਮਨਵੀਰ ਮਿੱਟੀਆਂ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, GNA University. Inspiring.